ਸਭ ਤੋਂ ਪਹਿਲਾਂ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪੰਜਾਬ ਦੇ ਪ੍ਰਧਾਨ ਡਾਕਟਰ ਰਮੇਸ਼ ਕੁਮਾਰ ਬਾਲੀ ਜੀ, ਜੋ ਕਿ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਦੇ ਪ੍ਰਧਾਨ ਨੇ ਅਤੇ ਨੈਸ਼ਨਲ ਦੇ ਐਕਸ ਪ੍ਰਧਾਨ ਰਹੇ ਨੇ, ਅੱਜ ਆਪਾਂ ਉਹਨਾਂ ਨਾਲ ਇੱਕ ਵਿਸ਼ੇਸ਼ ਮੁਲਾਕਾਤ ਰਾਹੀਂ ਉਹਨਾਂ ਦੀਆਂ ਆਉਣ ਵਾਲੀਆਂ ਜੋ ਗਤੀਵਿਧੀਆਂ ਹੈ ਮੈਡੀਕਲ ਪ੍ਰੈਕਟੀਸ਼ਨ ਦੀਆਂ ਪੰਜਾਬ ਦੇ ਪ੍ਰਤੀ, ਮਤਲਬ ਕਿ ਉਹਨਾਂ ਦਾ ਕੋਈ ਰੋਸ ਹੈਗਾ ਆ ਜਾਂ ਉਹਨਾਂ ਦੀਆਂ ਕੋਈ ਮੰਗਾਂ ਹੈਗੀਆਂ ਆ, ਜਾਂ ਕੋਈ ਪੰਜਾਬ ਦੇ ਪ੍ਰਤੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਉਹਨਾਂ ਨੇ ਮਤਲਬ ਕਿ ਆਪਣਾ ਕੋਈ ਨਾ ਕੋਈ ਪ੍ਰੋਗਰਾਮ ਉਲੀਕਿਆ ਹੈਗਾ ਆ, ਜਾਂ ਪੰਜਾਬ ਸਰਕਾਰ ਨਾਲ ਕੋਈ ਗੱਲਬਾਤ ਹੈਗੀ ਆ, ਉਹਦੇ ਬਾਰੇ ਆਪਾਂ ਡਾਕਟਰ ਰਮੇਸ਼ ਕੁਮਾਰ ਬਾਲੀ ਜੀ ਨਾਲ ਇੱਕ ਵਿਸ਼ੇਸ਼ ਗੱਲਬਾਤ ਕਰਦੇ ਹੋਏ। ਡਾਕਟਰ ਰਮੇਸ਼ ਕੁਮਾਰ ਬਾਲੀ ਜੀ।
ਮੈਡੀਕਲ ਪ੍ਰੈਕਟੀਸ਼ਨਰਸ ਦੀਆਂ ਜਿਹੜੀਆਂ ਮੰਗਾਂ ਨੇ ਪਿਛਲੇ ਬਹੁਤ ਮੈਡੀਕਲ ਪ੍ਰੈਕਟੀਸ਼ਨਰਸ ਦੀਆਂ ਜੋ ਮੰਗਾਂ ਨੇ ਪਿਛਲੇ ਚਾਰ ਕੁ ਦਹਾਕੇ ਤੋਂ ਚੱਲੀਆਂ ਆਉਂਦੀਆਂ ਨੇ ਔਰ ਉਹਨਾਂ ਮੰਗਾਂ ਪ੍ਰਤੀ ਸਰਕਾਰਾਂ ਨੇ ਅੱਜ ਤੱਕ ਕੁਛ ਨਹੀਂ ਕੀਤਾ। ਪਰ ਅੱਜ ਮੈਂ ਇਹ ਸਮਝਦਾ ਕਿ ਅੱਜ ਦੇ ਸਮੇਂ ਦੇ ਵਿੱਚ ਸਾਡੀਆਂ ਮੰਗਾਂ ਨਾਲੋਂ ਜਿਹੜੀ ਮਹੱਤਵਪੂਰਨ ਗੱਲ ਇਹ ਆ ਕਿ ਹਰ ਰੋਜ਼ ਜਿਹੜੇ ਨੌਜਵਾਨ ਹੈ ਉਹ ਚਿੱਟੇ ਦੁਆਰਾ ਜਾਂ ਹੋਰ ਜਿਹੜੀਆਂ ਡਰੱਗਸ ਹੈ ਉਹਦੇ ਦੁਆਰਾ ਜਿਹੜੇ ਮਰਦੇ ਜਾ ਰਹੇ ਨੇ ਔਰ ਕਿਸਾਨੀ ਪਹਿਲਾਂ ਹੀ ਮਰਦੀ ਜਾ ਰਹੀ ਆ, ਅਤੇ ਇਹ ਬੜਾ ਦੁਖਾਂਤ ਹੈ ਕਿ ਪੰਜਾਬ ਦਾ ਹੋਏਗਾ ਕੀ। ਔਰ ਇਹ ਵੀ ਮਤਲਬ ਸੋਚਣ ਵਾਲੀ ਗੱਲ ਹੈ ਕਿ ਇਸ ਪੰਜਾਬ ਨੂੰ ਰੋਲਣ ਵਾਲੇ ਕਿਹੜੇ ਲੋਕ ਨੇ। ਮੈਂ ਤਾਂ ਇਹ ਸਮਝਦਾ ਕਿ ਪੰਜਾਬ ਨੂੰ ਰੋਲਣ ਵਾਲੀ ਇੱਕ ਤਿੱਕੜੀ ਆ ਜਿਹੜੀ ਕਿ ਸਿਆਸਤਦਾਨ ਨੇ, ਜਿਹਦੇ 'ਚ ਪੁਲਿਸ ਅਫਸਰ ਨੇ ਔਰ ਨਸ਼ਾ ਤਸਕਰ ਨੇ, ਔਰ ਜਦੋਂ ਤਿੰਨੇ ਹੀ ਰਲ ਕੇ ਕਿਸੇ ਦੇਸ਼ ਨੂੰ ਖਤਮ ਕਰਨਾ ਚਾਹਣ, ਜਵਾਨੀ ਨੂੰ ਖਤਮ ਕਰਨਾ ਚਾਹਣ, ਕਿਸੇ ਵੀ ਚੀਜ਼ ਨੂੰ ਖਤਮ ਕਰਨਾ ਚਾਹਣ, ਉਹ ਆਰਾਮ ਨਾਲ ਖਤਮ ਕਰ ਸਕਦੇ ਆ। ਇਹ ਗੱਲ ਸਾਰੇ ਸਾਹਮਣੇ ਆਈ ਆ, ਅਖਬਾਰਾਂ 'ਚ ਵੀ ਆ ਚੁੱਕਾ, ਡੀ ਐਸ ਪੀ ਤੱਕ, ਐਸ ਐਸ ਪੀ ਤੱਕ, ਈਵਨ ਕਿ A D G P rank ਤੱਕ ਵੀ ਪੁਲਿਸ ਮੁਲਾਜ਼ਮਾਂ ਅਫਸਰਾਂ 'ਤੇ ਦੋਸ਼ ਲੱਗ ਚੁੱਕੇ ਹਨ ਕਿ ਇਹ ਨਸ਼ੇ ਦੇ ਤਸਕਰਾਂ ਦੀ ਮਦਦ ਕਰਦੇ ਹਨ। ਅੱਜ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਸਭ ਤੋਂ ਵੱਧ ਇਹ ਜ਼ਰੂਰਤ ਹੈ ਕਿ ਨਸ਼ਿਆਂ ਵਿਰੋਧੀ ਇੱਕ ਮੁਹਿੰਮ ਚਲਾਈ ਜਾਵੇ ਔਰ ਨਸ਼ਾ ਵਿਰੋਧੀ ਮੁਹਿੰਮ ਜਿਹੜੀ ਉਹ ਸਰਕਾਰ ਚਲਾ ਰਹੀ ਆ, ਉਹਦੀ ਅਸੀਂ ਮਤਲਬ ਸ਼ਲਾਘਾ ਕਰਦੇ ਹਾਂ, ਉਹਦੀ ਹਮਾਇਤ ਕਰਦੇ ਹਾਂ। ਔਰ ਜਿੱਥੇ ਤੱਕ ਸਾਡੀ ਜ਼ਰੂਰਤ ਹੈ ਪੰਜਾਬ ਦੇ ਵਿੱਚ ਖੁਸ਼ ਕਰਨ ਲਈ ਚਲਾ ਜਾ ਰਹੀ ਹੈ, ਚਲਾਈ ਜਾ ਰਹੀ ਆ, ਜਿਸ ਨਾਲ ਤਰਨ ਤਾਰਨ ਦੇ ਜਿਹੜੇ ਸਾਰੇ ਹੀ ਡਾਕਟਰ ਆਪਣੀਆਂ ਕਲੀਨਿਕਾਂ ਬੰਦ ਕਰਕੇ ਬੈਠੇ ਹਨ, ਜੋ ਕਲੀਨਿਕਾਂ ਜਿਹੜੀਆਂ S M O, S D M ਅਤੇ ਇੰਸਪੈਕਟਰ ਦੁਆਰਾ, ਪੁਲਿਸ ਇੰਸਪੈਕਟਰ ਦੁਆਰਾ ਬੰਦ ਕਰਾਈਆਂ ਗਈਆਂ ਹਨ। ਇੱਦੇ ਪਠਾਨਕੋਟ ਦੇ ਵਿੱਚ, ਇੱਦੇ ਹੁਸ਼ਿਆਰਪੁਰ ਦੇ ਵਿੱਚ, ਇੱਦੇ ਸੱਤ ਦਿਨ ਦਾ ਜਿਹੜਾ ਸਮਾਂ ਆ ਉਹ ਜ਼ਿਲ੍ਹਾ ਮੋਹਾਲੀ ਨੂੰ ਦਿੱਤਾ ਗਿਆ ਕਿ ਸੱਤ ਦਿਨ ਦੇ ਵਿੱਚ ਵਿੱਚ ਕਲੀਨਿਕਾਂ ਬੰਦ ਕਰਾਈਆਂ ਜਾਣ, ਔਰ ਇਹ ਅਗਰ ਕਲੀਨਿਕਾਂ ਤੁਸੀਂ ਬੰਦ ਨਹੀਂ ਕੀਤੀਆਂ ਤਾਂ ਛਾਪੇਮਾਰੀ ਕਰਕੇ ਤੁਹਾਡੇ 'ਤੇ ਪਰਚੇ ਦਰਜ ਕਰਕੇ ਤੁਹਾਨੂੰ ਜਿਹੜਾ ਜੇਲ੍ਹ 'ਚ ਭੇਜਿਆ ਜਾਊਗਾ, ਈਵਨ ਕਿ ਇੱਥੋਂ ਤੱਕ ਕਿ ਸਜ਼ਾਏ ਮੌਤ ਵੀ ਹੋ ਸਕਦੀ ਹੈ। ਇਹ ਗੱਲ ਜਿਹੜਾ ਸਰਕਾਰ ਦਾ ਫੈਸਲਾ ਸਜ਼ਾਏ ਮੌਤ ਦਾ, ਇਹ ਤਾਂ ਪਹਿਲਾਂ ਹੀ ਪ੍ਰੋਵੀਜ਼ਨ ਹੈ ਕਨਸਟੀਟਿਊਸ਼ਨ 'ਚ। ਇਹ ਸਰਕਾਰ ਜਿਹੜੇ ਸਜ਼ਾਏ ਮੌਤ ਦਾ ਫੈਸਲਾ ਸੁਣਾਉਣ ਦੀ ਗੱਲ ਕਰਦੀ ਆ, ਇਹ ਆਪਣੇ ਆਪ ਨੂੰ ਬਚਾਉਣਾ ਚਾਹੁੰਦੀ ਆ ਕਿ ਅਸੀਂ ਨਸ਼ੇ ਜਿਹੜੇ ਬੰਦ ਕਰਨ ਜਾ ਰਹੇ ਹਾਂ, ਸਖਤ ਤੋਂ ਸਖਤ ਸਜ਼ਾਵਾਂ ਦੇਣ ਜਾ ਰਹੇ ਹਾਂ, ਜਦ ਕਿ ਕਨਸਟੀਟਿਊਸ਼ਨ ਦੇ ਵਿੱਚ ਇਹ ਪਹਿਲੇ ਹੀ ਪ੍ਰੋਵੀਜ਼ਨ ਹੈ ਕਿ ਜਿਹੜਾ ਬੰਦਾ ਡਰੱਗਸ ਦਾ ਧੰਦਾ ਕਰਦਾ ਫੜਿਆ ਗਿਆ, ਸਾਬਤ ਹੁੰਦਾ ਆ, ਤੇ ਉਹਨੂੰ ਵੱਡੀ ਤੋਂ ਵੱਡੀ ਸਜ਼ਾ ਦਿੱਤੀ ਜਾ ਸਕਦੀ ਹੈ। ਸੋ ਮੈਂ ਆਲ ਓਵਰ ਪੰਜਾਬ ਦੇ ਮੈਡੀਕਲ ਪ੍ਰੈਕਟਿਸ ਐਸੋਸੀਏਸ਼ਨ ਪੰਜਾਬ ਦੇ ਨੁਮਾਇੰਦਿਆਂ ਨੂੰ ਔਰ ਸਾਰੀਆਂ ਸਮੂਹ ਵੈਦ ਮੰਡਲਾਂ ਨੂੰ ਔਰ ਸਮੂਹ ਮੈਡੀਕਲ ਪ੍ਰੈਕਟਿਸ ਦੀਆਂ ਹੋਰ ਜਥੇਬੰਦੀਆਂ ਨੂੰ ਅਪੀਲ ਕਰਦਾ ਹਾਂ ਕਿ ਅੱਠ ਜੁਲਾਈ ਨੂੰ ਸਾਰੇ ਪੰਜਾਬ ਬੰਦ ਦਾ ਸੱਦਾ ਦਿਓ। ਸਾਰਾ ਪੰਜਾਬ ਬੰਦ ਕਰਕੇ ਸਾਰੇ ਹੀ ਹੈਲਥ ਮਿਨਿਸਟਰ ਦੀ ਪਟਿਆਲਾ ਵਿਖੇ ਕੋਠੀ ਦਾ ਘਰਾ ਘਿਰਾਓ ਕਰਕੇ ਰੋਸ ਪ੍ਰਗਟ ਕਰੋ ਕਿ ਅਸੀਂ ਨਸ਼ੇ ਨਹੀਂ ਵੇਚਦੇ, ਸਾਡੇ ਦੋਸ਼ ਨਾ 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 ਲਾਏ ਜਾਣ ਔਰ ਸਾਡੇ 'ਤੇ ਪਰਚੇ ਜਿਹੜੇ ਉਹ ਦਰਜ ਨਾ ਕੀਤੇ ਜਾਣ, ਜਿਹੜੇ ਤਸਕਰ ਨਸ਼ਾ ਵੇਚਦੇ ਉਹਨਾਂ ਨੂੰ ਨੱਥ ਪਾਈ ਜਾਵੇ। ਇਸ ਸੰਬੰਧ ਦੇ ਵਿੱਚ ਸਾਡੀ ਜਿੱਥੇ ਕਿਤੇ ਵੀ ਕੋਈ ਜ਼ਰੂਰਤ ਹੈਗੀ ਆ, ਅਸੀਂ ਉਹਦੇ ਵਿੱਚ ਸ਼ਾਮਲ ਹਾਂ ਔਰ ਸ਼ਾਮਲ ਜਿਹੜਾ ਪੰਜਾਬ ਭਰ ਤੋਂ ਹੋ ਰਹੇ ਹਾਂ। ਦੂਜੀ ਗੱਲ ਮੈਡੀਕਲ ਪ੍ਰੈਕਟਿਸ ਦੇ ਜਿਹੜੀ ਮਸਲੇ ਵਾਲੀ ਗੱਲ ਹੈ, ਮੈਡੀਕਲ ਪ੍ਰੈਕਟਿਸ ਦਾ ਮਸਲਾ ਜਦੋਂ ਵੀ ਗੱਲ ਹੁੰਦੀ ਆ, ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨਾਲ ਇੱਕ ਵਾਰ ਗੱਲ ਹੋਈ ਆ, ਉਸ ਤੋਂ ਪਹਿਲਾਂ ਜਿਹੜਾ ਹੈਲਥ ਮਿਨਿਸਟਰ ਹੈ ਬ੍ਰਹਮ ਮਹਿੰਦਰਾ ਜੀ ਨਾਲ ਗੱਲ ਹੋਈ ਆ, ਅਤੇ ਉਸ ਤੋਂ ਪਹਿਲਾਂ ਬਾਦਲ ਨਾਲ ਤਾਂ ਬਹੁਤ ਸਾਰੀਆਂ ਮੀਟਿੰਗਾਂ ਹੋ ਚੁੱਕੀਆਂ ਨੇ। ਇਹ ਇੱਕ ਹੀ ਗੱਲ ਕਹਿੰਦੇ ਨੇ, ਇਹ ਕਹਿੰਦੇ ਨੇ ਕਿ ਇਹ ਕਾਨੂੰਨ ਦਾ ਮਸਲਾ ਆ। ਅਤੇ ਇਹਨਾਂ ਨੂੰ ਅਸੀਂ ਇਹ ਵੀ ਗੱਲ ਕਹਿ ਚੁੱਕੇ ਆ, ਹੈਲਥ ਮਿਨਿਸਟਰ ਤੱਕ ਮੈਂ ਇਹ ਵੀ ਗੱਲ ਕਹਿ ਚੁੱਕਾ ਆ, ਜੇ ਕਾਨੂੰਨ ਦਾ ਮਸਲਾ ਆ ਤਾਂ ਕੋਈ ਗੱਲ ਨਹੀਂ, ਵਿਧਾਨ ਕੋਲ ਐਨਾ ਹੁੰਦੀਆਂ, ਇੱਕ ਨਵਾਂ ਕਾਨੂੰਨ ਬਣਾ ਕੇ ਇਸ ਮਸਲੇ ਨੂੰ ਹੱਲ ਕੀਤਾ ਜਾ ਸਕਦਾ ਹੈ, ਜਿਹਦੀਆਂ ਬਹੁਤ ਸਾਰੀਆਂ ਸਾਹਮਣੇ ਆ, ਜਿਹਦੇ ਵਿੱਚੋਂ ਦੋ ਵੱਡੀਆਂ ਜਿਹੜੀਆਂ ਮਿਸਾਲਾਂ ਆ ਉਹ ਤੁਹਾਡੇ ਸਾਹਮਣੇ ਆ। ਇੱਕ ਮਿਸਾਲ, ਜਦੋਂ ਸੁਪਰੀਮ ਕੋਰਟ ਇਹ ਕਹਿ ਰਹੀ ਆ ਜੇ ਰਿਪੇਰੀ ਲਾ ਅਨੁਸਾਰ ਪਾਣੀ ਵਿੱਚ ਫੈਸਲਾ ਦੇ ਰਹੀ ਆ, ਉਹ ਫੈਸਲਾ ਦੇ ਰਹੀ ਆ ਕਿ ਹਰਿਆਣੇ ਨੂੰ ਜਿਹੜਾ ਪਾਣੀ ਆ ਉਹ ਜਾਣਾ ਚਾਹੀਦਾ ਔਰ ਪੰਜਾਬ ਦੀ ਵਿਧਾਨ ਸਭਾ ਕਹਿੰਦੀ ਹੈ ਪਾਣੀ ਹਰਿਆਣੇ ਨੂੰ ਨਹੀਂ ਜਾਣਾ ਚਾਹੀਦਾ। ਸੁਪਰੀਮ ਕੋਰਟ ਦੇ ਫੈਸਲੇ ਦੇ ਉਲਟ ਵਿਧਾਨ ਸਭਾ ਕਾਨੂੰਨ ਬਣਾਉਂਦੀ ਆ ਕਿ ਅਸੀਂ ਇਹਨਾਂ ਨੂੰ ਪਾਣੀ ਨਹੀਂ ਦੇਵਾਂਗੇ। ਇਹ ਕਾਨੂੰਨ ਮੁੱਖ ਮੰਤਰੀ ਬਾਦਲ ਨੇ ਵੀ ਬਣਾਇਆ ਪਹਿਲੋਂ ਔਰ ਇਹ ਮੌਜੂਦਾ ਜਿਹੜਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਵੀ ਬਣਾਇਆ। ਅਤੇ ਦੂਸਰਾ ਐਗਜ਼ਾਮਪਲ ਇਹ ਆ ਵੀ ਜਦੋਂ ਸ਼ਰਾਬਾਂ ਦੇ ਮਾਮਲੇ ਵਿੱਚ ਪੰਜ ਸੌ ਮੀਟਰ ਤੱਕ ਥਾਣਿਆਂ ਦਾ ਮਾਮਲਾ ਆਇਆ, ਠੇਕਿਆਂ ਦਾ ਮਾਮਲਾ ਆਇਆ, ਔਰ ਠੇਕਿਆਂ ਦੇ ਮਾਮਲੇ ਦੇ ਵਿੱਚ ਠੇਕੇ ਜਿਹੜੇ ਆ ਪੰਜ ਸੌ ਮੀਟਰ 'ਤੇ ਦੂਰੀ 'ਤੇ ਹੋਣੇ ਚਾਹੀਦੇ ਆ, ਸੜਕ ਤੋਂ ਦੂਰੀ 'ਤੇ ਹੋਣੇ ਚਾਹੀਦੇ ਆ। ਹੋਟਲਾਂ 'ਤੇ ਬੈਨ ਲਾਇਆ ਗਿਆ ਵੀ ਇੱਥੇ ਸ਼ਰਾਬ ਨਹੀਂ ਪਿਲਾਈ ਜਾ ਸਕਦੀ। ਤਾਂ ਉਸ ਮਾਮਲੇ 'ਚ ਵੀ ਸੁਪਰੀਮ ਕੋਰਟ ਦੇ ਮਾਮਲੇ ਨੂੰ ਉਲੱਦਿਆਂ ਔਰ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਇਹ ਕਾਨੂੰਨ ਬਣਾਇਆ ਕਿ ਐਨੇ ਘੇਰੇ ਦੇ ਵਿੱਚ ਤੁਸੀਂ ਠੇਕੇ ਖੋਲ੍ਹ ਸਕਦੇ ਆ, ਔਰ ਈਵਨ ਕਿ ਹੁਣ ਰੋਡ ਤੱਕ ਵੀ ਠੇਕੇ ਨੇ। ਜੇ ਠੇਕਿਆਂ ਲਈ ਇੱਕ ਕਾਨੂੰਨ ਬਣਾਇਆ ਸਕਦਾ, ਸ਼ਰਾਬ ਲਈ ਕਾਨੂੰਨ ਬਣਾਇਆ ਜਾ ਸਕਦਾ ਵੀ ਠੇਕੇ ਜੋ ਸੁਪਰੀਮ ਕੋਰਟ ਕਹਿੰਦੀ ਆ ਉਹ ਦੂਰੀ ਤੋਂ ਨੇੜੇ ਲਿਆਏ ਜਾ ਸਕਦੇ ਆ। ਜੇ ਪਾਣੀਆਂ ਦੇ ਮਾਮਲੇ 'ਚ ਕਾਨੂੰਨ ਬਣਾਇਆ ਜਾ ਸਕਦਾ ਕਿ ਪਾਣੀ ਜਿਹੜਾ ਆ ਜੋ ਸੁਪਰੀਮ ਕੋਰਟ ਕਹਿੰਦੀ ਆ ਉਹਦੇ ਅਗੇਂਸਟ ਕਾਨੂੰਨ ਬਣਾਇਆ ਜਾ ਸਕਦਾ, ਤਾਂ ਫਿਰ ਡਾਕਟਰਾਂ ਦੇ ਮਸਲੇ 'ਤੇ ਨਵਾਂ ਕਾਨੂੰਨ ਕਿਉਂ ਨਹੀਂ ਬਣਾਇਆ ਜਾ ਸਕਦਾ? ਔਰ ਅਸੀਂ ਇਹਦੀ ਮੰਗ ਕਰਦੇ ਹਾਂ। ਇਹਦੇ ਲਈ ਅਸੀਂ ਜਿਹੜਾ ਆ ਉਹ ਅੱਠ ਜੁਲਾਈ ਨੂੰ ਪਟਿਆਲਾ ਵਿਖੇ ਸਿਹਤ ਮੰਤਰੀ ਕੋਠੀ ਦਾ ਘਿਰਾਓ ਕਰਨ ਜਾ ਰਹੇ ਹਾਂ ਔਰ ਸਾਰਿਆਂ ਨੂੰ ਦੁਬਾਰਾ ਫਿਰ ਸੱਦਾ ਵੇ, ਅੱਠ ਦੀ ਬੰਦ ਦੀ ਕਾਲ ਸਾਰੇ ਪੰਜਾਬ 'ਚ ਲਾਗੂ ਕਰੋ ਔਰ ਸਾਰੀ ਇਹ ਸਮੂਹ ਜਥੇਬੰਦੀਆਂ ਜਿਹੜੀਆਂ ਕਿੱਤੇ ਨਾਲ ਸੰਬੰਧਿਤ ਨੇ ਔਰ ਸਾਰੀਆਂ ਦੀਆਂ ਸਾਰੀਆਂ ਪਟਿਆਲਾ ਵਿਖੇ ਸਿਹਤ ਮੰਤਰੀ ਦੀ ਕੋਠੀ ਦਾ ਘਿਰਾਓ ਕਰਨ ਦੇ ਲਈ ਪਹੁੰਚੋ। ਸਾਰਿਆਂ ਦਾ ਧੰਨਵਾਦ।
ਧੰਨਵਾਦ ਜੀ।